ਦੇਖੋ ਰਾਤ ਨੂੰ ਵੀ ਹੁਣ ਤੇਂਦੂਆ ਲੱਭਣ ਚੱਲਿਆ। ਦੇਖੋ ਬਾਈ ਸੁਨਸਾਨ ਏਰੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਆਪਣੀ ਵੀਡੀਓ ਦੇ ਵਿੱਚ। ਤੇ ਵੀਰੋ ਸ਼ਾਮ ਦੇ ਛੇ ਦਾ ਟਾਈਮ ਆ ਤੇ ਹਵਾ ਚੱਲ ਗਈ ਕਿਉਂਕਿ ਮੌਸਮ ਬਹੁਤ ਖਰਾਬ ਹੋ ਗਿਆ, ਮੀਂਹ ਦਾ ਮੌਸਮ ਹੋ ਗਿਆ। ਤੇ ਆਪਾਂ ਪਹੁੰਚੇ ਹਾਂ ਫਿਰ ਉੱਥੇ ਜਿੱਥੇ ਕਹਿੰਦੇ ਇੱਕ ਵਾਰੀ ਮੁੰਡੇ ਦੀ ਕਹਿੰਦੇ ਬੱਕਰੀਆਂ ਗਾਇਬ ਹੋਈਆਂ ਸੀ ਤੇ ਉਹ ਬਾਈ ਦੇ ਘਰ ਆਏ ਆ ਤੇ ਦਿਖਾਉਂਦੇ ਆ ਤੁਹਾਨੂੰ ਬਾਈ ਨੇ ਕਿੰਨੇ ਕੈਮਰੇ ਤੇ ਕੁੱਤੇ ਕਾਤੇ ਰੱਖ ਰੱਖੇ ਆ ਤੇ ਕੋਠੇ ਤੇ ਵੀ ਬੱਲਬ ਲਾਏ ਆ। ਤੇ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ। ਦੇਖੋ ਬਾਈ ਏਸੀ ਲਾ ਰੱਖਿਆ ਤਾ ਬਾਈ ਨੇ ਤੇ ਬਾਂਦਰ ਦੇਖੋ ਇਸਕਾ ਕੀ ਹਾਲ ਕਰ ਗਏ। ਤੇ ਉਹ ਦੇਖੋ ਸਾਰੀ ਤਾਰਾਂ ਤੂਰਾਂ ਪੱਟ ਗਏ।
ਲੈ ਫੜਾਵਾਂ ਤਾਂ।
ਤੇ ਆਹ ਏਰੀਆ ਦੇਖੋ ਵੀਰੋ, ਪਿੱਛੇ ਸਾਰਾ ਏਰੀਆ ਸੁਨਸਾਨ ਜਿਹਾ ਏਰੀਆ। ਉੱਦਣ ਆਪਾਂ ਤੁਹਾਨੂੰ ਦਿਖਾਇਆ ਸੀ ਜਿੱਥੋਂ ਇਹਨਾਂ ਦੀ ਬੱਕਰੀਆਂ ਗਾਇਬ ਹੋਈਆਂ ਸੀ ਤੇ ਬੱਕਰੀਆਂ ਵੀ ਦਿਖਾਵਾਂਗੇ। ਤੇ ਵੀਰ ਨੇ ਕਹਿੰਦੇ ਕੋਠੇ ਦੇ ਉੱਤੇ ਖੁੱਡਾ ਪਾਇਆ, ਪਿੱਛੇ ਸਾਰਾ ਸੁਨਸਾਨ ਆ। ਤੇ ਆਹ ਦੇਖੋ ਕਬੂਤਰ, ਤੇ ਕਬੂਤਰਾਂ ਦੇ ਵਿੱਚ ਵੀ ਬੱਲਮ ਲਾ ਰੱਖਿਆ ਇਹਨੇ, ਉੱਪਰ ਵੀ ਬੱਲਮ ਲਾਇਆ ਹੋਇਆ ਕਿਉਂਕਿ ਦਿਨ ਰਾਤ ਰਾਖੀ ਰੱਖਦੇ ਆ ਇਹ। ਤੇ ਆ ਕਬੂਤਰ ਬੈਠੇ ਤੇ ਉਹ ਸਾਹਮਣੇ ਬੱਲਮ ਲਾ ਰੱਖਿਆ, ਦੇਖ ਸਕਦੇ ਹੋ ਤੁਸੀਂ। ਤੇ ਵੀਰ ਆਪ ਵੀ ਉੱਪਰੇ ਰਹਿੰਦਾ, ਉਹ ਦੇਖੋ। ਤੇ ਉਹ ਉੱਪਰ ਇਹਨਾਂ ਨੇ ਕੁੱਤਾ ਬੰਨ ਰੱਖਿਆ, ਕੈਮਰੇ ਲਗਾਏ ਹੋਏ ਆ ਤੇ ਇੱਧਰ ਪਿੱਛੇ ਹੀ ਬੱਲਮ ਲਾ ਰੱਖੇ ਆ ਕਿਉਂਕਿ ਬੱਕਰੀਆਂ ਜਿਸ ਦਿਨ ਦੀਆਂ ਗਾਇਬ ਹੋਈਆਂ ਤੇ ਉੱਦਣ ਦਾ ਇਹਨਾਂ ਨੇ ਬਹੁਤ ਹੀ ਜ਼ਿਆਦਾ ਸਕੰਜਾ ਕੱਸਿਆ ਹੋਇਆ ਕੱਸਿਆ ਹੋਇਆ ਤੇ ਹਲੇ ਪਤਾ ਨਹੀਂ ਲੱਗਿਆ ਬੱਕਰੀਆਂ ਦਾ ਵੀਰਿਓ ਕਿੱਥੇ ਗਈਆਂ ਕਿੱਥੇ ਨਹੀਂ। ਤੇ ਬਾਕੀ ਬੱਕਰੀਆਂ ਵੀ ਇਹਨਾਂ ਨੇ ਹਲੇ ਬਾਹਰੇ ਬੰਨ ਰੱਖੀਆਂ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਦੇਖੋ ਵੀਰਿਓ ਬੰਦਾ ਕਰੰਟ ਗੱਲ ਸਿੱਧਾ ਹੀ ਪੰਗੇ ਲੈ ਰਿਹਾ, ਮੈਂ ਨਹੀਂ ਫੜਦਾ।
ਕਰੀਏ। ਇੱਧਰਲੀ ਕਰਿਆ ਮੈਂ, ਯੋ ਫੜ ਲਿਆਉਂ।
ਕਿਹੜੀ?
ਜੋ ਫੜ ਲੈ ਪਰਾਂ ਉੱਪਰ। ਯੋ ਯੋ ਰਾ ਯੋ।
ਉੱਪਰ ਨਾ ਗੇਰਦੀ।
ਨਹੀਂ ਗੇਰ ਤਾਂ ਫੜ ਲੈ ਤਾਂ।
ਦੇਖੋ ਬਈ ਕਰੰਟ ਕੀ ਤਾਰਾਂ ਮਾਨੇ ਸਿੱਧੇ ਪੰਗੇ ਲੈ ਰਹੇ ਆ ਕਰੰਟ ਗੱਲ। ਵੀਰ ਕੀ ਬੱਕਰੀਆਂ ਗਾਇਬ ਹੋਈਆਂ, ਬਹੁਤ ਦੁਖੀ ਆ।
ਕੀ ਚੱਕਰ ਪੈ ਰਿਹਾ ਹੈਗਾ ਬਹਿਨ ਚੋਦਾਂ ਦਾ।
ਚਲੋ ਸਾਹਮਣੇ ਵੀਰੋ ਦੇਖੋ ਕੁੱਤਾ ਬੰਨ ਰਿਹਾ ਇਹਨਾਂ ਰਾਤ ਨੂੰ ਰਾਖੀ ਕਰਨ ਵਾਸਤੇ। ਉਹ ਖੰਭੇ ਆ ਪਿੱਛੇ ਕੈਮਰਾ ਵੀ ਲੱਗ ਰਿਹਾ। ਤੇ ਮੌਸਮ ਦੇਖੋ ਬਾਈ ਕਿੰਨਾ ਵਧੀਆ ਹੋ ਗਿਆ। ਤੇ ਵੀਰੋ ਰਾਤ ਹੋ ਗਈ ਤੇ ਵੀਰੋ ਦੇਖੋ ਇੱਕ ਬੱਲਮ ਬਾਈਆਂ ਨੇ ਉੱਪਰ ਵੀ ਲਾ ਰਿਹਾ ਕਬੂਤਰਾਂ ਵਾ ਸਪੈਸ਼ਲ। ਤੇ ਉਹ ਟਾਕੀ ਆ ਵਿੱਚ ਕਬੂਤਰਾਂ। ਤੇ ਪਿੱਛੇ ਦੇਖੋ ਇਹਨਾਂ ਕੇ ਬਹੁਤ ਹੀ ਡੇਂਜਰਸ ਏਰੀਆ ਜਾ। ਤੇ ਰਾਤ ਹੋ ਗਈ, ਆਪਾਂ ਵੀ ਇੱਥੇ ਬਾਈ ਦੇਖ ਰਾਖੀ ਬੈਠੇ ਰਾਤ ਨੂੰ ਵੀ ਉੱਪਰ। ਤੇ ਉਹ ਵੀਰ ਵੀ ਦੇਖ ਛੋਟਾ ਜਿਹਾ, ਤੈਨੂੰ ਚਿੱਤਾ ਲੈ ਗਿਆ ਜੇ ਫਿਰ ਕੀ ਕਰਾਂਗਾ?
ਕੋਈ ਨਹੀਂ।
ਹੈ?
ਪਤਾ ਵੀ ਨਹੀਂ ਲੱਗਣਾ ਤੇਰਾ।
ਕੋਈ ਚੱਕਰ ਨਹੀਂ।
ਜਿਹੜੀ ਬੱਕਰੀਆਂ ਸਾਰੀ ਗਾਇਬ ਹੋਈਆਂ, ਪਤਾ ਲੱਗਿਆ ਕੁਛ?
ਕੋਈ ਨਾ ਪਤਾ ਲੱਗੇ।
ਲੱਗਿਆ ਨਹੀਂ ਫਿਰ ਹੀ ਦੁਬਾਰਾ।
ਬਾਅਦ ਦੇਖੀ ਜਾਗੀ ਕੀ ਬਣਾਇਆ।
ਤੇ ਵੀਰੋ, ਰਾਤ ਹੋ ਗਈ, ਨਾਈਟ ਹੋ ਗਈ ਤੇ ਆਪਾਂ ਅੱਠ ਵੱਜ ਗਏ ਰਾਤ ਕੇ ਤੇ ਆਪਾਂ ਵੀਰਾਂ ਨਾਲ ਖੜ੍ਹੇ ਹਾਂ ਤੇ ਬੱਕਰੀਆਂ ਇਹਨਾਂ ਦੀ ਅੰਦਰ ਕਰਤੀਆਂ ਤੇ ਦੋ ਬੱਕਰੀਆਂ ਹਾਲੇ ਗੈਪ ਦੀਆਂ ਜਿਹੜੀਆਂ, ਉਹ ਪਤਾ ਨਹੀਂ ਲੱਗਿਆ ਕੁਛ ਵੀ। ਤੇ ਵੀਰ ਦਿਨ ਰਾਤ ਰਾਖੀ ਕਰਦੇ ਆ ਤੇ ਆਪਾਂ ਵੀ ਆਏ ਸੀ ਤੇ ਬਾਈਆਂ ਨੂੰ ਪੁੱਛਿਆ ਸੀ, ਕਹਿੰਦੇ ਹਲੇ ਕੋਈ ਪਤਾ ਨਹੀਂ ਲੱਗਿਆ। ਤੇ ਬਾਕੀ ਆਪਾਂ ਤੁਹਾਨੂੰ ਖਬਰ ਖਬਰ ਦਿੰਦੇ ਰਹਾਂਗੇ, ਮਿਲਦੇ ਰਹਾਂਗੇ। ਤਾਂ ਮਿਲਦੇ ਹਾਂ ਨੈਕਸਟ ਵਲੌਗ ਤੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਦੇਖੋ ਵੀਰ, ਰਾਤ ਕਾ ਹਨੇਰਾ ਤੇ ਬੱਕਰੀਆਂ ਫਿਰਨੇ ਉਹ ਸਾਹਮਣੇ ਦੇਖੋ ਬੰਨਤੀਆਂ ਅੰਦਰ ਤੇ ਦੇਖ ਸਕਦੇ ਹੋ ਤੁਸੀਂ ਇੱਥੇ ਰਾਖੀ ਸਾਰੀ ਰਾਤ ਬੈਠਦਾ। ਤੇ ਉਹ ਦੇਖੋ ਵੀਰ ਰਾਤ ਨੂੰ ਵੀ ਫਿਰ ਰਿਹਾ ਤੇ ਇੱਧਰ ਵੀਰ ਨੇ ਕੈਮਰੇ ਲਾ ਰੱਖੇ ਆ ਸਾਹਮਣੇ ਖੰਭੇ ਦੇ ਤੇ ਬੱਲਮ ਬੁੱਲਮ ਲਾ ਰੱਖੇ ਆ। ਤੇ ਵੀਰ ਰਾਤ ਨੂੰ ਵੀ ਦੇਖੋ ਹੱਲੇ ਵੀ ਦੇਖਦਾ ਫਿਰ ਰਿਹਾ, ਦੇਖੋ ਕਿਵੇਂ ਲਾਈਟਾਂ ਮਾਰ ਰਿਹਾ। ਹਾਂ ਵੀਰੇ, ਬੱਕਰੀਆਂ ਕੁਛ ਪਤਾ ਲੱਗਿਆ?
ਨਾ ਬਈ।
ਤੇ ਹੁਣ ਆਪਾਂ ਰਾਤ ਨੂੰ
ਚੱਲਿਆ ਬਾਈ।
ਤੇ ਚੀਤਾ ਚੁੱਤਾ ਮਿਲ ਜੇ ਹੈ। ਤੇ ਵੀਰੋ, ਰਾਤ ਦਾ ਹਨੇਰਾ ਹੋ ਰਿਹਾ, ਵੀਰ ਆਪਣਾ ਦੇਖੋ ਹਲੇ ਵੀ ਲਾਟ ਲੇਗਾ ਫਿਰ ਰਿਹਾ। ਵੀਰ ਨਾਲ ਕਹਿੰਦੇ ਚਲਿਆ ਹੋਇਆ, ਦੇਖੋ ਲਾਈਟਾਂ ਮਾਰ ਮਾਰ ਕੇ ਦੇਖ ਰਿਹਾ।
ਬਾਂਦਰਾਂ ਨੇ ਏਸੀ ਦਾ ਪੈਪ ਤੋੜ ਦਿਆ ਬਈ, ਡਿਸ਼ ਤੋੜਦੀ।
ਤੇ ਕਹਿੰਦਾ ਵੀਰ ਬਈ ਤੇਂਦੂਏ ਤੇਂਦੂਏ ਦਾ ਰੌਲਾ ਜਿਹੜਾ ਚੱਲ ਰਿਹਾ ਚੱਲ ਰਿਹਾ। ਤੇ ਵੀਰ ਦੇ ਕਹਿੰਦੇ ਇੱਕ ਏਸੀ ਤਾਂ ਉਸਕੀ ਵੀ ਤਾਰ ਤੂਰ ਖੜਾ ਦੀ ਬਾਂਦਰਾਂ ਨੇ। ਤੇ ਇਹ ਆਪਾਂ ਆ ਗਏ ਉਸ ਏਰੀਏ ਮਾ, ਰਾਤ ਹੋ ਗਈ, ਕੁਝ ਪਤਾ ਲੱਗ ਰਿਹਾ। ਤੇ ਵੀਰ ਦੇਖੋ ਲਾਈਟਾਂ ਲੈ ਲੈ ਕੇ ਵੀ ਰਾਤ ਨੂੰ ਫਿਰਦੇ ਆ। ਬਈ ਰਾਤ ਨੂੰ ਕਿੱਧਰ ਚੱਲਿਆ ਤੂੰ? ਇੱਧਰ ਕੁਝ ਆਪਾਂ ਨੂੰ ਲੱਗਿਆ ਪਤਾ?
ਹਾਂ, ਇੱਧਰ ਬਾਂਦਰ ਬੈਠੇ ਆ ਪੰਜ ਸੱਤ ਚਰੀ ਮਾ ਬਈ।
ਤੇ ਮਤਲਬ ਤੇ ਜੇ ਤੇਂਦੂਆ ਵੀ ਰੌਲਾ ਪੈ ਗਿਆ, ਤੇਂਦੂਏ ਦਾ ਵੀ ਰੌਲਾ ਚੱਲ ਰਿਹਾ।
ਚਰੀ ਦਾ ਨੁਕਸਾਨ ਕਰ ਰਹੇ। ਤੇਂਦੂਆ ਵੀਰੇ ਫੜਿਆ ਗਿਆ।
ਜੇ ਨਾਲ ਕਹਿੰਦੇ ਵੀਰੇ ਤਿੰਨ ਚਾਰ ਆ ਹੋਰ।
ਨਹੀਂ ਫੜੇ ਗਏ ਵੀਰੇ।
ਤੇ ਵੀਰੋ, ਰਾਤ ਦਾ ਹਨੇਰਾ, ਇੱਧਰ ਆਪਣਾ ਕਾਲੂ ਜਿਹੜਾ ਤੁਹਾਨੂੰ ਪਤਾ ਹੀ ਸੀ, ਕਾਲੂ ਨੇ ਬਹੁਤ ਹਵੜਾ ਦਵੜੀ ਉੱਧਰਲੇ ਏਰੀਏ 'ਚ ਆ ਗਏ, ਪਰ ਰਾਤ ਦੇ ਹਨੇਰੇ 'ਚ ਤੇ ਟਾਰਚ ਮਾਰ ਰੱਖੀ ਆ ਵੀਰ ਨੇ ਤੇ।